ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ ਵਾਲੇ ਹੋ?
ਸਮਰਾਲੇ ਦੇ ਰਹਿਣ ਵਾਲੇ।
ਕੀ ਨਾਮ ਹੈ ਜੀ ਤੁਹਾਡਾ?
ਅਨੀਤਾ ਰਾਣੀ।
ਕੰਮ ਦਿਖਦੀ ਨਹੀਂ ਪਈ। ਕਰ ਲਓ ਥੱਲੇ ਹੱਥ, ਹੱਥ ਥੱਲੇ ਕਰ ਲਓ।
ਅਨੀਤਾ ਰਾਣੀ, ਸਮਰਾਲੇ ਦੇ ਰਹਿਣ ਵਾਲੀ ਹਾਂ। ਮੈਂ ਸਾਢੇ ਅੱਠ ਵਜੇ ਦੁੱਧ ਲੈਣ ਗਈ ਤੇ ਪਹਿਲੇ ਉਹਨੇ ਮੈਨੂੰ ਕਿਹਾ ਆਂਟੀ ਨਮਸਤੇ, ਮੈਂ ਅੱਗੇ ਲੰਘ ਗਈ।
ਵਾਪਰੀ ਆ।
ਫਿਰ ਆਂਦੇ ਨੂੰ ਫਿਰ ਕਾਰ ਖੜੀ ਸੀ। ਫਿਰ ਕਹਿੰਦੀ ਮੰਮੀ ਮਿਲ ਲਓ, ਮੈਂ ਪੁਸ਼ਪਾ ਦੀ ਕੁੜੀ ਹਾਂ। ਮੈਂ ਕਾਰ 'ਚ ਮੇਰੇ ਨਾਲ ਮਿਲਣ ਲੱਗ ਗਈ, ਬਸ ਫਿਰ ਪਤਾ ਨਹੀਂ ਲੱਗਿਆ ਕਦੋਂ ਵਾਲੀ ਲਾਹ ਕੇ ਲੈ ਆਈ।
ਮਿਲੇ ਕਿਵੇਂ? ਗਲ ਗਲ ਮਿਲ
ਇਹ ਗੱਲ ਕਿ ਜੱਫੀ ਪਾ ਕੇ ਮਿਲੀ ਇੱਕ ਹੱਥ ਨਾਲ।
ਤੁਹਾਨੂੰ ਪਤਾ ਨਹੀਂ ਲੱਗਿਆ ਬਿਲਕੁਲ ਵੀ ਜਦੋਂ ਵਾਲੀਆਂ ਲਾਈ ਹੈ?
ਨਾ, ਮੈਨੂੰ ਨਹੀਂ ਪਤਾ ਲੱਗਿਆ।
ਤੁਸੀਂ ਫੇਰ ਘਰੇ ਆ ਕੇ ਦੇਖਿਆ?
ਘਰ ਆ ਕੇ ਦੋ ਘੰਟੇ ਬਾਅਦ ਮੈਂ ਕਿਸੇ ਨੇ ਕਿਹਾ ਵੀ ਤੇਰੀ ਇੱਕ ਵਾਲੀ ਕਿੱਥੇ ਹੈ। ਫਿਰ ਅੱਧੇ ਤੋਂ ਲੈ।
ਕਿੰਨੇ ਕੁ ਵਜਨ ਦੀ ਸੀਗੀ ਵਾਲੀ?
ਅਸੀਂ ਕਹਿੰਦੇ ਵੀ ਜੇ ਹੁਣ ਸਿਆਣਾ ਬੰਦਾ ਬਾਹਰ ਤਾਂ ਜਾਂਦਾ ਹੀ ਹੈ, ਵੀ ਕੰਮ ਲਈ ਤਾਂ ਜਾਣਾ ਹੀ ਹੈ, ਫਿਰ ਏਦਾਂ ਵੀ ਸਾਡੇ ਨਾਲ ਹੋ ਜਾਵੇ, ਅਸੀਂ ਫਿਰ ਬਾਹਰ ਕਿਵੇਂ ਜਾਵਾਂਗੇ? ਵੀ ਥੋੜ੍ਹੀ ਜਿਹੀ ਉਹ ਕਰਨੀ ਚਾਹੀਦੀ ਹੈ, ਦੇਖਣਾ ਚਾਹੀਦਾ।
ਮੈਂ ਅਸ਼ੋਕ ਕੁਮਾਰ ਬੱਤਰਾ ਜੀ, ਦੁਰਲੱਭ ਨਗਰ, ਡਿਪੂ ਹੋਲਡਰ, ਸਮਰਾਲਾ।
ਤੇ ਕੀ ਘਟਨਾ ਹੋਈ ਆ ਸਵੇਰੇ, ਹੋਇਆ ਕੀ ਅੱਜ?
ਕੀ ਘਟਨਾ ਹੋਈ ਹੈ ਸਵੇਰੇ ਜਿਹੜੀ ਹੋਈ ਹੈ?
ਅੱਜ ਸਵੇਰੇ ਮੇਰੀ ਵਾਈਫ ਦੁੱਧ ਲੈਣ ਆਈ ਸੀ ਅਵਤਾਰ ਦੀ ਡੇਅਰੀ ਤੇ ਤਕਰੀਬਨ ਸਾਢੇ ਕੁ ਅੱਠ ਵਜੇ, ਤੇ ਉਹ ਇੱਕ ਲੇਡੀ ਉਹਨੂੰ ਮਿਲੀ ਕਾਰ 'ਚ, ਕਹਿੰਦੀ ਮੈਂ ਫਲਾਣੇ ਦੀ ਕੁੜੀ ਆ, ਪੁਸ਼ਪਾ ਦੀ ਕੁੜੀ ਆ, ਬਈ ਮੇਰੀ ਮੰਮੀ ਨੇ ਤੁਹਾਨੂੰ ਮਿਲਣਾ, ਮਿਲ ਲਓ, ਕਾਰ 'ਚ ਬੈਠੀ ਆ। ਮੇਰੀ ਘਰ ਵਾਲੀ ਕਹਿੰਦੀ ਵੀ ਨਹੀਂ, ਮੈਂ ਨਹੀਂ ਮਿਲਣਾ ਕਿਸੇ ਨੂੰ। ਉਹ ਦੁੱਧ ਲੈਣ ਚਲੇ ਗਈ, ਵਾਪਸੀ ਫੇਰ ਘੇਰ ਲਿਆ ਉਹਨੂੰ। ਤੇ ਇਨ ਬਿਟਵੀਨ ਉਹਨੇ ਐਂ ਜੱਫੀ ਜੀ ਪਾ ਕੇ, ਪਤਾ ਨਹੀਂ ਲੱਗਿਆ ਕਦੋਂ ਲਾਹ ਲਈ ਵਾਲੀ ਜੀ।
ਇਹ ਲਾ ਕੇ ਫਰਾਰ ਹੋ ਗਏ?
ਹਾਂਜੀ, ਉਹ ਕਾਰ ਲੈ ਚੰਡੀਗੜ੍ਹ ਰੋਡ ਵੱਲ ਨੂੰ ਚਲੇ ਗਈ।
ਤੁਸੀਂ
ਤੁਹਾਡੇ ਘਰ ਵਾਲੇ ਨੂੰ ਪਤਾ ਨਹੀਂ ਲੱਗਿਆ ਫਿਰ?
ਉਹਨੂੰ ਕੁਝ ਨਹੀਂ ਪਤਾ ਲੱਗਾ, ਉਹ ਘੰਟਾ ਬਾਅਦ ਸਹਿਮ ਗਈ, ਪਤਾ ਨਹੀਂ ਲੱਗਿਆ ਉਹਨੂੰ ਕੁਝ।
ਰਿਪੋਰਟ ਲਿਖਾਈ ਹੈ ਕੋਈ
ਨਹੀਂ, ਹੁਣ ਫੋਨ ਚੱਲਿਆ ਸੀ ਹਾਂਜੀ।
ਥਾਣੇ? ਕਿੰਨੀ ਕੁ ਉਮਰ ਸੀਗੀ ਤੁਹਾਡੇ ਵਾਈਫ ਦੀ, ਕਿੰਨੀ ਕੁ ਉਮਰ ਹੈ?
ਹਾਂਜੀ, ਸੱਠ ਅ, ਸੱਤਰ ਸਾਲ ਦੀ।
ਉਸ ਜਿਹੜੇ ਨੌਸਰਬਾਜ਼ ਨੇ, ਜਿਹੜੇ ਚੋਰੀਆਂ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ?
ਇਹਨਾਂ ਨੂੰ ਨੱਥ ਪਾਈ ਜਾਵੇ ਜੀ, ਕਿਉਂ ਜਿਹੜਾ ਬਜ਼ੁਰਗ ਬੰਦਾ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੁਝ। ਇਸ ਕਰਕੇ ਪ੍ਰਸ਼ਾਸਨ ਤੋਂ ਹੀ ਮੰਗ ਕੀਤੀ ਜਾਂਦੀ ਹੈ ਕਿ ਇਹ ਤੇ ਨਕੇਲ ਕਸੀ ਜਾਵੇ।
ਤੁਹਾਡੀ ਘਰ ਵਾਲੇ ਨੂੰ ਬਾਅਦ ਚ ਪਤਾ ਲੱਗਿਆ?
ਉਹਨੂੰ ਬਾਅਦ ਘੰਟਾ ਦੋ ਘੰਟੇ ਬਾਅਦ ਪਤਾ ਲੱਗਿਆ। ਪਹਿਲਾਂ ਲੱਭੀ ਗਈ, ਕਿਤੇ ਗਿਰ ਗਈ ਮੇਰੀ। ਅਸੀਂ ਜਦ ਬਾਅਦ ਚ ਪੁੱਛਿਆ, ਜਨਾਨੀ ਮੈਨੂੰ ਮਿਲੀ ਸੀ ਇੱਕ, ਤਾਂ ਅਸੀਂ ਲਾਇਆ ਫਿਰ ਤਾਂ ਹੁਣ ਕੈਮਰਾ ਦੇਖਿਆ, ਕੈਮਰੇ 'ਚ ਗੱਡੀ ਨੰਬਰ ਵੀ ਆ ਗਿਆ ਤੇ ਉਹਦੀ ਫੋਟੋ ਵੀ ਆ ਗਈ।
ਠੀਕ। ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਰੋਮਿਲਾ।
ਅਹ ਕਿੱਥੇ ਰਹਿੰਦੇ ਹੋ?
ਕੰਗ ਮਾਰਦੇ।
ਤੇ ਕੀ ਹੋਇਆ ਸਵੇਰੇ ਜੀ ਅੱਜ?
ਮੈਂ ਸਵੇਰੇ ਸਬਜ਼ੀ ਲੈ ਕੇ ਆ ਰਹੀ ਸੀ ਰਾਮੂ ਦੇ, ਤੇ ਮੇਰੇ ਪਿੱਛੇ ਪਿੱਛੋਂ ਗੱਡੀ ਆਈ ਹੈ, ਮੇਰੇ ਨਾਲ ਸਾਈਡ ਤੇ ਲਾ ਲਈ। ਮੈਨੂੰ ਇੱਕ ਦੋ ਵਾਰੀ ਪਹਿਲਾਂ ਮਿਲੀ ਨੇ, ਮੈਨੂੰ ਸ਼ੱਕ ਪੈ ਗਿਆ। ਮੈਂ ਦੁਕਾਨਾਂ ਦੇ ਨਾਲ ਨਾਲ ਨੂੰ ਹੋ ਗਈ। ਉੱਥੋਂ ਬਚੀ, ਮੈਨੂੰ ਕਹਿੰਦੀ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ। ਪਛਾਣਿਆ ਨਹੀਂ? ਮੈਂ ਕਿਹਾ ਮੈਂ ਨਹੀਂ ਪਛਾਣਿਆ, ਕੰਮ ਕਰ ਤੂੰ ਆਪਣਾ ਜਾ।
ਤੇ ਬਸ ਫਿਰ ਥੋੜ੍ਹੀ ਜਿਹੀ ਦੂਰ ਆ ਕੇ ਇੱਥੇ ਫਿਰ ਲਾ ਲਈ ਗੱਡੀ ਬੁੱਗੇ ਦੀ ਦੁਕਾਨ ਕੋਲ।
ਤੇ
ਮੈਂ ਫਿਰ ਗੱਲ ਪੈ ਗਈ, ਮੈਂ ਕਿਹਾ ਜਾਣੇਗਾ ਨਹੀਂ, ਚੋਰਨੀ ਆ। ਮੈਂ ਕਿਹਾ, ਮੈਂ ਐਵੇਂ ਕਿਹਾ, ਮੈਂ ਕਿਹਾ ਚੋਰਨੀ ਆ, ਬਕਵਾਸ ਨਾ ਕਰ। ਮੈਂ ਕਿਹਾ ਮੇਰੇ ਨਾਲ। ਭੱਜ ਲਈਆਂ ਅੱਗੋਂ ਜਾ ਕੇ ਇੱਥੇ ਅਵਤਾਰ ਦੀ ਡੈਰੀ ਕੋਲ ਕਿਸੇ ਦੀਆਂ ਲਾ ਲਈਆਂ, ਸ਼ੋਕੀ ਦੀ ਘਰ ਵਾਲੀ।
ਤੁਹਾਨੂੰ ਕਿਵੇਂ ਭਿਣਕ ਪਈ ਹੈ ਇਹ ਵੀ?
ਮੈਨੂੰ ਦੋ ਤਿੰਨ ਵਾਰੀ ਅੱਗੇ ਮਿਲੀਆਂ ਨੇ। ਮੈਂ ਸਵੇਰੇ ਗੁਰਦੁਆਰੇ ਜਾਂਦੀ ਹਾਂ, ਗਊਸ਼ਾਲਾ ਜਾਂਦੀ ਹਾਂ, ਮੈਨੂੰ ਉੱਥੇ ਇਹ ਵਿਨੋਦ ਦੀ ਦੁਕਾਨ ਕੋਲ ਮਿਲੀਆਂ ਨੇ ਇੱਕ ਵਾਰੀ। ਮੈਨੂੰ ਇਹਨਾਂ ਦਾ ਸ਼ੱਕ ਸੀਗਾ, ਮੈਂ ਕਿਹਾ ਉਹੀ ਨੇ।
ਤਾਂ ਬਚਾਅ ਹੋ ਗਿਆ ਤੁਹਾਡਾ ਜੀ?
ਹਾਂ, ਮੈਂ ਤਿੰਨ ਵਾਰੀ ਚਾਰ ਵਾਰੀ ਬਚੀ ਹਾਂ ਮੈਂ ਇਹਨਾਂ ਤੋਂ, ਅੱਜ ਚੌਥੀ ਵਾਰ ਹੈ।
ਠੀਕ ਹੈ। ਹਾਂਜੀ, ਨਾਮ ਦੱਸਿਓ।
ਮੇਰਾ ਨਾਮ ਸ਼ੰਮੀ ਦੂਆ ਜੀ।
ਅਹ ਦੂਆ ਸਾਹਿਬ, ਕੀ ਗੱਲ ਹੋਈ ਹੈ ਜੀ?
ਅੱਜ ਸਵੇਰੇ ਜੀ ਮੇਰੇ ਮਦਰ ਸਬਜ਼ੀ ਲੈਣ ਗਏ ਆ ਡੱਬੀ ਬਾਜ਼ਾਰ ਦੇ ਨਾਲ ਹੀ, ਤੇ ਉੱਥੇ ਅਣਪਛਾਤੀ ਲੇਡੀਜ਼ ਔਰ ਬੰਦਾ ਗੱਡੀ ਚਲਾਉਂਦਾ ਸੀ, ਉਹ ਆ ਕੇ ਗੱਡੀ ਰੋਕੀ, ਸਤਿ ਸ੍ਰੀ ਅਕਾਲ ਹੋਈ, ਸਤਿ ਸ੍ਰੀ ਅਕਾਲ ਕਰਕੇ ਗੱਡੀ ਜਾਓ ਜੀ, ਗੱਡੀ ਜਾਓ, ਗੱਲ ਸੁਣੋ। ਉਹ ਕੁਦਰਤੀ ਕਹਿ ਲਓ ਇਨ ਦੀ ਮੀਨ ਟਾਈਮ ਮਦਰ ਦਾ ਦਿਮਾਗ ਕੰਮ ਕਰ ਗਿਆ, ਉਹ ਕਹਿੰਦੇ ਚਲੋ ਚਲੋ ਤੁਸੀਂ। ਉਹ ਥੋੜ੍ਹਾ ਜਿਹਾ ਡਰ ਕੇ ਪਿੱਛੇ ਹੋ ਗਏ, ਭਾਂਡਿਆਂ ਵਾਲੀ ਦੁਕਾਨ ਕੋਲ ਹੋ ਗਏ। ਬਸ ਆਹ ਗੱਲ ਹੋਈ ਆ, ਉਸ ਤੋਂ ਥੋੜ੍ਹੀ ਦੇਰ ਬਾਅਦ ਪਤਾ ਲੱਗਿਆ ਵੀ ਇੱਥੇ ਸਮਰਾਲੇ 'ਚ ਘਟਨਾ ਹੋ ਗਈ, ਵਾਲੀਆਂ ਲਾਹ ਲਈਆਂ ਕਿਸੇ ਦੀਆਂ। ਤੇ ਮੇਰੀ ਤਾਂ ਇਹੀ ਸਰਕਾਰ ਨੂੰ ਬੇਨਤੀ ਆ ਵੀ ਥੋੜ੍ਹਾ ਧਿਆਨ ਦੇਵੇ। ਮਸਾਂ ਤਾਂ ਬਜ਼ੁਰਗ ਘਰੋਂ ਨਿਕਲਦੇ ਆ ਜੀ ਕਿਸੇ ਬਹਾਨੇ, ਜੇ ਇਹੀ ਹਾਲ ਰਿਹਾ ਡਰ ਦਾ ਮਾਹੌਲ ਬਣ ਜਾਂਦਾ। ਸਰਕਾਰ ਨੂੰ ਬੇਨਤੀ ਹੈ ਪਲੀਜ਼ ਇਹਦੇ ਵੱਲ ਧਿਆਨ ਦਿਓ ਥੋੜ੍ਹਾ ਜਿਹਾ। ਧੰਨਵਾਦ ਜੀ।